ਲਓ ਵੀ ਮਿੱਤਰੋ, ਪਿਆਜ਼ ਦੀ ਪਟਾਈ ਚੱਲਦੀ ਹੈ ਤੇ ਪਿਆਜ਼ ਨਿਕਲ ਰਹੇ ਆ ਘੱਟੋ ਘੱਟ ਪੌਣਾ ਪੌਣਾ ਕਿਲੋ ਦੇ। ਆਪਾਂ ਜੋਖਾਂਗੇ ਵੀ, ਜੋਖ ਕੇ ਵੀ ਦੇਖਾਂਗੇ। ਬਹੁਤ ਹੀ ਵੱਡਾ ਪਿਆਜ਼ ਬਈ, ਤੇ ਇੱਕ ਨਹੀਂ, ਇਹ ਸਾਰੇ ਹੀ ਨੇ ਤੇ ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦੇ ਨੇ। ਬਹੁਤ ਵੱਡੇ ਵੱਡੇ ਪਿਆਜ਼, ਪਿਆਜ਼ ਦੀ ਪਟਾਈ ਚੱਲ ਰਹੀ ਹੈ ਜੋਰਾਂ ਤੇ। ਬਹੁਤ ਵਧੀਆ ਪਿਆਜ਼ ਨਿਕਲਿਆ ਤੇ ਆਹ ਢੇਰ ਲੱਗਦੇ ਤੁਰੇ ਆਉਂਦੇ ਨੇ। ਜੋਰਾਂ ਸ਼ੋਰਾਂ ਤੇ ਪੱਟ ਰਹੇ ਪਿਆਜ਼ ਤੇ ਲੱਗੇ ਵੇ ਇੱਧਰ ਆਪਣੇ ਹਰੇਕ ਪਿਆਜ਼ ਚੜ੍ਹਦੇ ਤੋਂ ਚੜ੍ਹਦਾ ਵੀ। ਆ ਖੇਤ ਦੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਖੇਤ ਹੈ ਤੇ ਇਹਦੇ ਚੋਂ ਲੱਖਾਂ ਦੇ ਪਿਆਜ਼। ਅਸੀਂ ਜਿਹੜੇ ਹਰੇ ਆ ਉਹ ਦਿਖਾਇਆ ਤੁਹਾਨੂੰ ਪਹਿਲਾਂ, ਉਹ ਸੀਗਾ ਆਪਣਾ, ਉਹ ਚੋਂ ਹਰੇ ਵੱਧ ਵੇਚੇ। ਹਰੇ ਭੂਕਾਂ ਵਾਲੇ ਪਿਆਜ਼ ਆਪਣੇ ਨਿਕਲੇ ਬਹੁਤ ਜ਼ਿਆਦਾ, 20 ਰੁਪਏ ਕਿਲੋ ਪ੍ਰਤੀ ਰੇਟ ਮਿਲਿਆ ਤੇ ਭੂਕਾਂ ਦਾ ਫੁੱਲ ਬਟਾ ਫੁੱਲ। ਤੇ ਹੁਣ ਪਿਆਜ਼ ਦੇਖੋ ਕਿੱਡੇ ਕਿੱਡੇ ਨੇ, ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦਾ ਵੀ। ਇਹ ਹੈ ਪਿਆਜ਼ ਦਾ ਖੇਤ ਆ। ਅੱਗੇ ਵਿਖਾਉਂਦੇ ਤੁਹਾਨੂੰ, ਪਿਆਜ਼ ਪੱਟ ਰਹੇ ਨੇ। ਆਹ ਤਾਂ ਐਡਾ ਟੋਆ ਪੱਟਿਆ ਪਿਆ ਜਿਵੇਂ, ਇਹ ਚ ਤਾਂ ਨਿਕਲਿਆ ਹੋਊ ਘੱਟੋ ਘੱਟ 2 ਕਿਲੋ ਦਾ ਪਿਆਜ਼। ਹਾਂ ਵੀ ਕੇਰਾਂ ਬਹੁਤ ਵੱਡੇ ਪਿਆਜ਼, ਵਧੀਆ ਪਿਆਜ਼। ਇਹਨਾਂ ਨੂੰ ਪੁੱਛਦੇ ਆ ਕਿੰਨੇ ਕੁ ਲਾਈ ਜਾਂਦੇ ਆ ਢੇਰ।
ਬਹੁਤ ਹੀ ਵਧੀਆ ਪਿਆਜ਼।
ਹਾਂ ਹਾਂ।
ਢੇਰ ਲੱਗੇ ਪਏ ਆ, ਢੇਰ ਬਾਈ ਜੀ।
ਢੇਰ ਆ, ਕਿਆ ਬਾਤ ਹੈ।
ਬਹੁਤ ਤਕੜੇ ਆ ਬਾਈ ਗੰਢੇ।
ਹਾਂ, ਗੰਢੇ ਪਿਆਜ਼, ਗੰਢੇ ਵੀ ਕਹਿੰਦੇ ਪਿਆਜ਼।
ਹੈਗੇ ਆ ਬਾਈ ਬਿਨਾਂ ਰੇਹ ਸਪਰੇ ਵਾਲੇ।
ਹਾਂ, ਬਹੁਤ ਹੀ ਤਗੜੇ ਪਿਆਜ਼ ਹਾਂ, ਬਿਲਕੁਲ ਬਿਲਕੁਲ।
ਤਕੜੇ ਬਾਈ ਜੀ, ਬਹੁਤ ਤਕੜੇ ਆ, ਵੇਖੋ ਜੀ।
ਹਾਂ।
ਹਾਂ, ਹੋਰ ਹੀ ਤਕੜੇ।
ਲੈ ਕੇ ਜਾਣੇ ਕੰਡੇ ਤੇ ਤੋਲਾਂਗੇ, ਤੋਲ ਕੇ ਵਿਖਾਵਾਂਗੇ ਤੁਹਾਨੂੰ। ਹਾਂ, ਤੇ ਲੈ।
ਆ ਦੇਖੋ।
ਹਾਂ, ਬਾਕੀ ਹੋਰ ਕੋਈ ਵੱਡੇ ਮਿਲੇ ਉਹ ਵੀ ਰੱਖ ਲੈ। ਚੜ੍ਹਦੇ ਤੋਂ ਚੜ੍ਹਦਾ ਆਉਂਦਾ ਬਈ। ਤੇ ਇਹ ਤਾਂ ਲਿਆ ਕੇ ਦਿਖਾਉਨੇ ਤੁਹਾਨੂੰ ਹਲੇ ਤਾਂ। ਇਹ ਹੈ ਬਈ ਪਿਆਜ਼, ਆਪਣੇ ਪਿਆਜ਼ਾਂ ਦੀ ਖੇਤੀ ਤੇ ਫੁੱਲ ਬਟਾ ਫੁੱਲ, ਲੱਖਾਂ ਦੀ ਆਮਦਨ ਹੋਈ, ਲੱਖਾਂ ਦੀ, ਇਹਨਾਂ ਥੋੜੇ ਜਿਹੇ ਪਿਆਜ਼ਾਂ ਚੋਂ। ਤੇ ਛੋਟਾ ਜਿਹਾ ਖੇਤ ਹੈ ਤੇ ਕੱਢੀ ਪਛੇਤ ਹੈ।
ਤੇ ਨਫਾ ਦਿੰਦੀ ਗੇਤ ਹੈ ਵੀ ਗੇਤੀ ਸਬਜ਼ੀ ਜਾਂ ਪਛੇਤੀ ਸਬਜ਼ੀ ਹੀ ਨਫਾ ਦਿੰਦੀ ਹੈ। ਚੱਕ ਦੇ ਵੀ ਚੱਕ ਦੇ ਫੱਟੇ ਕੇਰਾਂ। ਹਾਂ ਦੇ ਚੜ੍ਹਦੇ ਤੋਂ ਚੜ੍ਹਦਾ ਬਈ ਓਏ। ਆ ਹੋਰ ਨਿਕਲੇ ਵੱਡੇ ਵੱਡੇ। ਆਪਾਂ ਤੋਲਦੇ ਆ ਕੰਡੇ ਤੇ ਜਾ ਕੇ। ਲਾਏ ਪਏ ਨੇ ਢੇਰ।